ਹੁਣ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਵੀ ਲੱਕ ਜਿਹੜਾ ਉਹ ਕੱਸ ਲਿਆ, ਕਮਰ ਕੱਸ ਲਈ ਆ। ਦਰਅਸਲ 5 ਫਰਵਰੀ ਵਾਲੇ ਦਿਨ ਜਦੋਂ ਅਮਰੀਕਾ ਤੋਂ ਇੱਕ ਜਹਾਜ਼, ਫੌਜੀ ਜਹਾਜ਼ ਜਦੋਂ ਅੰਮ੍ਰਿਤਸਰ ਪਹੁੰਚਦਾ, ਉਹਦੇ ਵਿੱਚ 104 ਭਾਰਤੀ ਨਾਗਰਿਕ ਸੀਗੇ ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਭਾਈ ਤੁਸੀਂ ਕਿੰਨੇ-ਕਿੰਨੇ ਪੈਸੇ ਲਗਾ ਕੇ ਅਮਰੀਕਾ ਗਏ ਸੀ, ਤਾਂ ਪੈਰਾਂ ਹੇਠ ਦੀ ਜ਼ਮੀਨ ਨਿਕਲ ਗਈ। ਵੈਸੇ ਇਹ ਬੜੀ ਨਾਰਮਲ ਜਿਹੀ ਗੱਲ ਹੈ ਵੀ ਕਿਸੇ ਨੂੰ ਵੀ ਪੁੱਛ ਲਓ ਅਮਰੀਕਾ ਦੀ ਡੌਂਕੀ ਦਾ ਕੀ ਰੇਟ ਹੈ, ਤਾਂ ਉਹ 40-50 ਲੱਖ ਰੁਪਈਆ ਦੱਸਦੇ ਆ। ਪਰ ਅੰਮ੍ਰਿਤਸਰ ਦੇ ਰਾਜਾ ਸਾਂਸੀ ਇਲਾਕੇ ਤੋਂ ਦਲੇਰ ਸਿੰਘ ਨਾਮ ਦਾ ਇੱਕ ਸ਼ਖਸ ਜਿਹੜਾ ਉਹ 70 ਲੱਖ ਰੁਪਈਆ ਖਰਚ ਕੇ ਅਮਰੀਕਾ ਗਿਆ ਸੀ। ਹਾਲੇ ਕੁਝ ਦਿਨ ਪਹਿਲਾਂ ਹੀ ਉਹ ਅਮਰੀਕਾ ਗਿਆ ਸੀਗਾ ਤੇ ਉੱਥੇ ਫਿਰ ਉਹਨੂੰ ਪਹੁੰਚਦੇ ਸਾਰ ਹੀ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਵਾਪਸ ਭੇਜ ਦਿੱਤਾ। ਹੁਣ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਉਸ ਹਲਕੇ ਦੇ ਚੁਣੇ ਹੋਏ ਨੁਮਾਇੰਦੇ ਨੇ, ਵਿਧਾਇਕ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਨੇ, ਉਹਨਾਂ ਨੇ ਹੁਣ ਪੂਰੀ ਕਮਰ ਜਿਹੜੀ ਆ ਕੱਸ ਲਈ ਹੈ ਕਿ ਇਹ ਜਿਹੜੇ ਫਰਜ਼ੀ ਟਰੈਵਲ ਏਜੰਟ ਹੈ, ਜਿਹੜੇ ਲੋਕਾਂ ਤੋਂ ਮੋਟੀ ਰਕਮ ਵਸੂਲਦੇ ਆ, ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਤੇ ਸਤਨਾਮ ਸਿੰਘ ਨਾਮ ਦਾ ਇੱਕ ਏਜੰਟ ਜਿਹੜਾ ਉਸੇ ਇਲਾਕੇ ਦਾ ਦੱਸਿਆ ਜਾਂਦਾ, ਉਹਦੇ ਖਿਲਾਫ ਇੱਕ ਮਾਮਲਾ ਦਰਜ ਵੀ ਕਰ ਲਿਆ। ਹੁਣ ਉਹਨੂੰ ਫੜਿਆ ਵੀ ਜਾਏਗਾ, ਉਹਦੇ ਕੋਲੋਂ ਪੂਰਾ ਰੂਟ ਪੁੱਛਿਆ ਜਾਏਗਾ, ਇਹ ਪੈਸੇ ਕਿੱਥੇ-ਕਿੱਥੇ ਵੰਡੇ ਜਾਂਦੇ ਆ। ਪਰ ਸਵਾਲ ਇਹ ਆ, ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਟਰੈਵਲ ਏਜੰਟਸ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੋਵੇ। ਜੇਕਰ ਸਰਕਾਰਾਂ, ਪੁਲਿਸ ਪ੍ਰਸ਼ਾਸਨ ਪਹਿਲਾਂ ਹੀ ਪੱਬਾਂ ਭਾਰ ਰਹਿੰਦਾ, ਜਦੋਂ ਲੋਕ ਭਾਵੇਂ ਛੋਟੀ ਜਿਹੀ ਵਾਰਦਾਤ ਵੀ ਦਰਜ ਕਰਾਉਣ ਜਾਂਦੇ ਵੀ ਸਾਡੇ ਕੋਲੋਂ ਕਿਸੇ ਨੇ 5000 ਠੱਗ ਲਏ, ਕਿਸੇ ਨੇ 10 ਠੱਗ ਲਏ, ਕਿਸੇ ਨੇ 20 ਠੱਗ ਲਏ, ਜਦੋਂ ਇਹਨਾਂ ਨੇ ਇਹ ਸ਼ਿਕਾਇਤ ਦਰਜ ਕਰਵਾਈ, ਅਗਰ ਪੁਲਿਸ ਉਦੋਂ ਹੀ ਕਾਰਵਾਈ ਕਰਦੀ ਤੇ ਇਹ ਨੌਬਤ ਆਉਣੀ ਨਹੀਂ ਸੀਗੀ। ਵੈਸੇ ਹੁਣ ਕਿਉਂਕਿ ਇਹ ਮਾਮਲਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ, ਇਹਦੀ ਚਰਚਾ ਪੂਰੇ ਵਿਸ਼ਵ ਪੱਧਰ ਦੇ ਉੱਤੇ ਹੋ ਰਹੀ ਹੈ ਕਿ ਅਮਰੀਕਾ ਨੇ ਭਾਰਤ ਦੇ 104 ਨਾਗਰਿਕ ਜਿਹੜੇ ਆ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅੰਦਰ ਦਾਖਲ ਹੋਏ ਸੀ ਅਮਰੀਕਾ ਦੇ, ਉਹਨਾਂ ਨੂੰ ਮੋੜ ਦਿੱਤਾ। ਸੋ ਇਹਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕੁਲਦੀਪ ਧਾਲੀਵਾਲ ਕੀ ਕਹਿ ਰਹੇ ਆ, ਇਹ ਵੀ ਸੁਣਦੇ ਆ।
ਤੁਸੀਂ ਗਏ ਕਦੋਂ ਸੀ?
ਮੈਂ 8ਵੇਂ ਮਹੀਨੇ ਭਾਜੀ ਗਿਆ।
8ਵੇਂ ਮਹੀਨੇ?
8ਵੇਂ ਦੀ 15 ਤਰੀਕ ਨੂੰ।
ਅਗਸਤ ਦੇ ਵਿੱਚ?
ਹਾਂਜੀ, ਅਗਸਤ।
ਤੇ ਇੱਥੋਂ ਕਿਹੜੇ ਦੇਸ਼ ਚ ਗਏ?
ਇੱਥੋਂ ਦੁਬਈ ਗਿਆ।
ਅੱਛਾ।
ਦੁਬਈ ਤੋਂ ਇਹ ਕਹਿੰਦਾ ਸੀ ਮੈਂ ਬ੍ਰਾਜ਼ੀਲ ਦਾ ਤੇਰਾ ਉੱਥੋਂ ਵੀਜ਼ਾ ਕਰਾਊਂਗਾ ਇੱਕ ਨੰਬਰ 'ਚ। ਮੈਂ ਉਹਨੂੰ ਕਿਹਾ ਕਿ ਮੈਂ ਜਾਣਾ ਇੱਕ ਨੰਬਰ 'ਚ, ਮੈਨੂੰ ਕਿਤੇ ਗਲਤ ਨਾ ਕਰੀਂ।
ਹਾਂ।
ਕਹਿੰਦਾ ਮੈਂ ਉੱਥੋਂ ਫਿੰਗਰ ਕਰਾਊਂਗਾ, ਉੱਥੇ ਫਿੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ 1-2 ਮਹੀਨੇ ਮੈਨੂੰ ਬਹਾਇਆ ਇਹਨਾਂ।
ਬ੍ਰਾਜ਼ੀਲ?
ਹਾਂ, ਬ੍ਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਇਹ।
ਹਾਂ।
ਫਿਰ ਇਹਨਾਂ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ 8-9 ਉੱਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਰਾਹੀਂ।
ਪਨਾਮਾ ਸਾਰੇ ਕੱਢ ਕੇ ਗਏ।
ਅੱਛਾ। ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ।
ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ ਫਿਰ?
ਅਮਰੀਕਾ 'ਚ ਮੈਕਸੀਕੋ ਸਿਟੀ ਤੋਂ ਇੱਧਰ ਗਏ ਤੇਜਵਾਨਾ ਬਾਰਡਰ।
ਹਾਂ।
ਤੇਜਵਾਨਾ ਤੋਂ ਬਾਰਡਰ 'ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਤੇ ਉਹਨਾਂ ਦੀ ਹੱਦ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹਾਂ।
ਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਹਾਂ।
ਫਿਰ ਉਹ ਆਰਮੀ ਉਹਨਾਂ ਦੀ ਆਈ, ਉਹਨਾਂ ਸਾਡੇ ਕੱਸੀਆਂ ਕਢਾ ਕੇ, ਆਹ ਨਾਲੇ ਨੂਲੇ ਕਢਾ ਕੇ, ਆਹ ਸ਼ਰਟਾਂ ਥੱਲਿਓਂ ਕਢਾ ਕੇ, ਮੋਬਾਇਲ ਬੰਦ ਕਰਾ ਕੇ ਸਾਨੂੰ ਗੱਡੀ 'ਚ ਬਹਾ ਕੇ ਕਿੱਟਾਂ ਅੰਦਰ ਲੈ ਗਏ।
ਹਾਂ। ਕੈਂਟ ਦੇ ਵਿੱਚ?
ਅੱਛਾ।
ਅੱਛਾ।
ਚੌਂਕੀ 'ਚ।
ਚੌਂਕੀ 'ਚ, ਅੱਛਾ।
ਚੌਂਕੀ 'ਚ ਇਹਨਾਂ ਨੇ ਸਾਨੂੰ 20 ਕੁ ਦਿਨ ਰੱਖਿਆ।
ਅੱਛਾ, ਉੱਥੇ ਇੱਕੋ ਥਾਂ ਤੇ?
ਹਾਂਜੀ, ਇੱਕੋ ਥਾਂ 'ਤੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਜਿਹੜੇ ਟੱਪੇ ਹਾਂ, ਅਸੀਂ ਹੈਗੇ ਹਾਂ ਸੱਤ ਜਣੇ।
ਸੱਤ ਜਣੇ?
ਹਾਂਜੀ।
ਅੱਛਾ।
ਅਰਸ਼ਦੀਪ ਵੀ ਮੇਰੇ ਨਾਲ ਸੀ, ਉਹ ਮੁੰਡਾ।
ਉਹ ਅਰਸ਼ਦੀਪ, ਅੱਛਾ, ਤੁਹਾਡੇ ਨਾਲ ਸੀਗਾ?
ਹਾਂਜੀ, ਸਾਡੇ ਨਾਲ ਸੀ ਉਹ ਬੱਚਾ।
ਅੱਛਾ। ਉੱਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕੀ?
20 ਦਿਨਾਂ ਬਾਅਦ ਨਾ ਇਹਨਾਂ ਨੇ ਉੱਥੇ ਸਾਨੂੰ ਰੱਖਿਆ, 20 ਦਿਨਾਂ ਬਾਅਦ ਕਹਿੰਦੇ ਵੀ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ। ਤੇ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬੰਨੇ, ਪੰਜਾਬੀਆਂ ਫੈਮਿਲੀ, ਇੰਡੀਅਨ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਉਹਨਾਂ।
ਅੱਛਾ।
ਇਹ 104।
ਹਾਂ।
ਤੇ ਮੁੜ ਕੇ ਸਾਨੂੰ ਅੱਗੇ ਕਮਰੇ 'ਚ ਵੱਡੇ ਹਾਲ ਜਿਹੇ 'ਚ ਲੈ ਗਏ। ਉਹਨਾਂ ਸਾਡੀਆਂ ਹੱਥ ਘੜੀਆਂ ਲਾ ਤੀਆਂ, ਬੇੜੀਆਂ ਲਾ ਤੀਆਂ। ਤੇ ਉੱਥੇ ਘੰਟਾ ਬਹਾਇਆ ਤੇ ਕਹਿੰਦੇ ਵੀ ਹੁਣ ਬੱਸਾਂ 'ਚ ਬਹਿ ਜਾਓ। ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ, ਤੁਹਾਨੂੰ ਕਿੱਥੇ ਖੜ ਰਹੇ ਆ। ਤੇ ਉੱਥੋਂ ਅੱਧਾ ਘੰਟਾ ਬੱਸਾਂ ਚੱਲੀਆਂ ਇਹਨਾਂ ਦੀਆਂ। ਬਾਅਦ 'ਚ ਏਅਰਫੋਰਸ ਵਾਲਿਆਂ ਨੇ ਜਿੱਥੇ ਆ ਜਹਾਜ਼ ਆ, ਉੱਥੇ ਇਹਨਾਂ ਲੈ ਕੇ ਗਏ ਆ। ਉੱਥੋਂ ਇਹਨਾਂ ਨੇ ਸਾਨੂੰ ਬੇਰੀਆਂ ਲੱਗੀਆਂ ਤੇ ਇੱਦਾਂ ਹੀ ਵਾੜਤਾ ਸਾਰਿਆਂ ਨੂੰ।
ਹਾਂ।
ਹੌਲੀ ਹੌਲੀ ਐਂ ਐਂ ਕਰਕੇ ਗਏ, ਅੰਦਰ ਵੜੇ।
ਹਾਂ।
ਫਿਰ ਉਹਨਾਂ ਨੇ ਉੱਥੇ ਬਹਾ ਕੇ ਘੰਟੇ ਅੱਧੇ ਘੰਟੇ 'ਚ ਫਲਾਈਟ ਉਡਾ ਤੀ ਫਿਰ। ਫਿਰ 15 ਘੰਟੇ ਲਗਾਤਾਰ ਹੀ ਚੱਲੀ। ਇਹਨਾਂ ਦਾ ਕੋਈ ਅਮਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਤੂਲ ਪਾਉਣ ਲਈ।
ਹਾਂ।
15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫਿਰ ਫਲਾਈਟ ਚਲਾਈ ਹੈ। ਉੱਥੇ ਵੀ ਇਹਨਾਂ ਤੇਲ ਪਾਇਆ। ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਆਏ ਥੱਲੇ।
ਜਦੋਂ ਅੰਮ੍ਰਿਤਸਰ ਤੋਂ।
ਹਾਂਜੀ, ਸਾਨੂੰ ਦੱਸਿਆ ਹੀ ਨਹੀਂ।
ਨਾ ਵੀ
ਹੂੰ।
ਇਹਨਾਂ ਇੱਥੇ ਹੀ ਸਾਡੀਆਂ ਹੱਥ ਘੜੀਆਂ ਖੋਲ੍ਹੀਆਂ।
ਇਹ ਅੰਦਰ ਹੀ ਖੋਲ੍ਹਤੀ ਹੈ ਨਾ ਤੁਹਾਡੀ?
ਹਾਂਜੀ।
ਜਹਾਜ਼ ਦੇ ਅੰਦਰ ਹੀ?
ਹਾਂ, ਜਹਾਜ਼ ਦੇ ਅੰਦਰ ਹੀ ਖੋਲ੍ਹੀ।
ਹਾਂ। ਬਾਹਰ ਨਹੀਂ, ਬਾਹਰ ਤੇ ਤੁਹਾਨੂੰ ਉੱਦਾਂ ਕੱਢਿਆ ਨਾ?
ਹਾਂਜੀ, ਬਾਹਰ ਸਾਨੂੰ ਉੱਦਾਂ ਹੀ ਕੱਢਿਆ।
ਤੇ ਦੱਸਦੇ ਆ ਨਾ ਵੀ ਸਾਡਾ ਚੰਗਾ ਵਿਹਾਰ ਕੀਤਾ ਵੀ ਰੋਟੀ ਪਾਣੀ ਸਾਨੂੰ
ਨਹੀਂ, ਵਿਹਾਰ ਚੰਗਾ ਕੀਤਾ।
ਰੋਟੀ ਪਾਣੀ ਦਿੱਤਾ?
ਨਹੀਂ, ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ, ਹੋ ਗਏ।
ਉਹਨਾਂ ਨੇ ਕੀ ਹਾਂ।
ਤੇ
ਇੱਥੇ ਆਣ ਕੇ ਹਵਾਈ ਅੱਡੇ
ਇੱਥੇ ਆ ਕੇ ਕੀਤਾ, ਉਹ ਤੇ ਅਸੀਂ ਪ੍ਰਬੰਧ ਕੀਤਾ ਸੀ।
ਇਹਨਾਂ ਨੇ ਤਾਂ ਬਹੁਤ ਵਧੀਆ ਇੱਥੇ ਆਣ ਕੇ ਰੋਟੀ ਅਸੀਂ ਖਾਧੀ 7 ਮਹੀਨੇ ਆਣ ਕੇ, ਇੱਕ ਹਿਸਾਬ ਨਾਲ ਜਿਹੜੀ ਚੰਗੀ ਰੋਟੀ ਆ ਆਪਣੀ।
ਇਹ ਤਾਂ ਕੀਤਾ ਸੀ ਪੂਰਾ ਪ੍ਰਬੰਧ। 7 ਮਹੀਨੇ ਬਾਅਦ?
ਹਾਂਜੀ, ਆਹ ਚੌਲ ਹੀ ਖਾਈ ਗਏ।
ਹਾਂ।
ਸਾਰੇ। ਰੋਟੀ ਤਾਂ ਇੱਥੇ ਹੀ ਆਣ ਕੇ ਨਸੀਬ ਹੋਈ ਜਿਹੜੀ।
ਉਹ ਨਹੀਂ, ਉਹ ਤੇ ਜਦੋਂ ਪਤਾ ਲੱਗਾ ਸੀ, ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ।
ਹਾਂਜੀ।
ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ।
ਸੀਨੀਅਰ ਸਰ ਉਹਨਾਂ ਨੇ ਪੁੱਛਿਆ ਕਿ ਕੋਈ ਗੱਲ ਨਹੀਂ ਬੇਟਾ, ਟੈਨਸ਼ਨ ਨਹੀਂ ਲੈਣੀ, ਤੁਸੀਂ ਆਪਣੀ ਕੰਟਰੀ ਜਾ ਕੇ। ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ, ਤੇ ਫਿਰ ਉਹਨਾਂ ਠੰਡੇ ਮੰਗਾਏ, ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਕਹਿੰਦਾ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਅਸੀਂ।
ਹੂੰ ਹੂੰ ਹੂੰ। ਜਹਾਜ਼ 'ਚ ਰੋਟੀ ਪਾਣੀ ਦਿੱਤਾ ਕੁਛ ਕਿ ਨਹੀਂ?
ਨਹੀਂ, ਉਹ ਬ੍ਰੈਡ ਜਿਹੇ ਦਿੰਦੇ ਸੀ ਸੁੱਕੇ ਜਿਹੇ ਤੇ ਇੱਕ ਫਰੂਟੀ ਦਿੰਦੇ ਸੀ ਨਾਲ।
ਹਾਂ,
ਉਵੇਂ ਦਈ ਜਾਂਦੇ ਸੀ ਘੰਟੇ ਘੰਟੇ ਬਾਅਦ, ਜਿਹੜਾ ਕੋਈ ਮੰਗਦਾ ਸੀ ਨਾ।
ਅੱਛਾ।
ਮਤਲਬ ਕਿ ਗਲਤ ਨਹੀਂ ਕਿਸੇ ਨਾਲ ਬੋਲਦੇ ਸੀ, ਸਹੀ ਉਹਨਾਂ ਉਹ ਵੀ ਆਪਣੇ
ਹੂੰ
ਚੰਗਾ ਵਿਹਾਰ ਕੀਤਾ ਨਾ।
ਉਹਨਾਂ ਨੇ ਵੀ ਚੰਗਾ ਕੀਤਾ।
ਉਹ 'ਚ ਸੀਟਾਂ ਸੂਟਾਂ ਹੁੰਦੀਆਂ ਨਹੀਂ, ਉਹ ਫੱਟੇ ਜਿਹੇ ਹੁੰਦੇ ਉਹ ਜਹਾਜ਼ ਦੇ।
ਹਾਂ, ਸ਼ੀਟਾਂ ਜੀ, ਸ਼ੀਟਾਂ 'ਚ।
ਉਹ ਦੂਜੀਆਂ ਹੀ ਆ ਏਦਾਂ ਲੰਬੇ ਲੋਕੀ। ਹੂੰ ਹੂੰ ਹੂੰ
ਹਾਂ, ਲੰਮੇ ਰੋ ਸ਼ੀਟਾਂ 'ਚ ਸਾਈਡਾਂ ਦੇ ਆਰਮੀ ਵਾਲੇ ਬਹਿਣ ਵਾਲੇ ਹੁੰਦੇ ਆ।
ਆਹ
ਉਹ ਮਤਲਬ ਕਿ ਜੰਗੀ ਜਹਾਜ਼ 'ਚ ਲਾਉਂਦੇ ਆ ਮੇਰੇ ਖਿਆਲ।
ਆਹ ਜੰਗੀ ਜਹਾਜ਼ ਆ, ਜੰਗੀ ਜਹਾਜ਼। ਹੂੰ। ਤੇ ਇਹ ਕਿੰਨੇ ਏਜੰਟ ਨੇ ਕਿੰਨੇ ਪੈਸੇ ਲਏ ਤੁਹਾਡੇ?
ਇਹ 60 ਲੱਖ ਲੈ ਗਿਆ ਜੀ।
60 ਲੱਖ?
ਹਾਂਜੀ।
ਹਾਂ।
ਤੇ 45 ਦੀ ਗੱਲ ਕਰਕੇ 15 ਫੇਰ ਇਹਨੇ ਮੰਗਾਇਆ ਬ੍ਰਾਜ਼ੀਲ ਤੋਂ, ਕਹਿੰਦਾ ਤੇਰਾ ਐਂ ਥੱਲੇ ਆਉਂਦੀ ਪੈ ਜਾ।
ਇਹਨਾਂ ਨੇ ਬ੍ਰਾਜ਼ੀਲ ਜਾ ਕੇ ਇਹਨਾਂ ਨੂੰ ਕਿਡਨੈਪ ਕਰ ਲਿਆ ਸੀ।
ਹਾਂ,
ਉਹਨਾਂ ਨੇ ਕਿਡਨੈਪ ਕਰਵਾ ਦਿੱਤਾ ਸੀ ਏਜੰਟ ਨੇ। ਫਿਰ ਸਾਡੇ ਕੋਲ ਉਹਨਾਂ ਪੈਸਿਆਂ ਦੀ ਮੰਗ ਕੀਤੀ ਕਿ ਉੱਧਰ ਡੌਂਕਰਾਂ ਨੇ ਚੁੱਕ ਲਏ ਆ ਬੰਦੇ, ਨਹੀਂ ਤੇ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਜਾਊਗਾ ਤੇ ਤੁਸੀਂ ਮਤਲਬ 15 ਲੱਖ ਰੁਪਈਆ ਦਿਓ। ਫਿਰ ਮੈਂ ਆਪਣੀ ਜ਼ਮੀਨ ਗਹਿਣੇ ਪਾ ਕੇ ਕਿੱਦਾਂ ਕਰਕੇ ਫਿਰ ਮੈਂ ਉਹਨੂੰ ਫਿਰ ਪੈਸੇ ਦਿੱਤੇ।
ਹੂੰ।
ਇੱਕ ਉਹਦਾ ਹੁਣ ਕੱਲ੍ਹ ਫੋਨ ਆਇਆ ਕਿਤੇ ਏਜੰਟ ਦਾ,
ਇਹ ਕਿੱਥੋਂ ਦਾ ਏਜੰਟ?
ਨੇਪਾਲਾਂ ਦਾ,
ਇਹ ਕੋਟਲੀ
ਕੋਟਲੀ ਖੈਰੇ।
ਕੋਟਲੀ ਖਹਿਰੇ ਦਾ ਜੀ।
ਖੈਰੇ ਦਾ ਜੀ।
ਹਾਂ, ਨੇਪਾਲਾਂ ਨਾਲ ਲੋਕਲ ਹੀ ਹੈ ਜੀ।
ਅੱਛਾ, ਇੱਥੋਂ ਦਾ ਲੋਕਲ। ਹਾਂ।
ਕੱਲ੍ਹ ਕਿਤੇ ਫੋਨ ਆਇਆ ਨਾ ਕੁੜੀ ਨੂੰ, ਕਿਤੇ ਆਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਂਦੇ, ਗੱਲ ਕਰ ਲੈਂਦੇ ਆ। ਮੁੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋਗੇ, ਮੈਂ ਕੁਛ ਨਹੀਂ ਦੇਣਾ, ਮੇਰੇ ਕੋਲ ਮੈਂ 5 ਲੱਖ ਰੁਪਈਆ ਕਿਸੇ ਅਫਸਰ ਨੂੰ ਦੇ ਦੂੰਗਾ ਤੇ ਮੇਰੇ ਤੁਹਾਡਾ ਕੀ ਵਿਹਾਰ ਆ।
ਹੂੰ ਹੂੰ
ਕਹਿੰਦਾ ਕਿ ਜੇ ਤੁਸੀਂ ਕਿਸੇ ਮੰਤਰੀ ਦੇ ਸਾਹਮਣੇ ਮੇਰਾ ਨਾਂ ਲੈ ਦੋਗੇ ਜਾਂ ਮੀਡੀਆ ਦੇ ਸਾਹਮਣੇ ਲੈ ਦੋਗੇ ਤੇ ਮੇਰਾ ਤੇ ਪੁਲਿਸ ਵਾਲਿਆਂ ਨਾਲ ਅੱਗੇ ਕੰਮ ਚੱਲਦਾ, ਮੁਲਾਜ਼ਮਾਂ ਨਾਲ, ਮੈਂ ਉਹਨਾਂ ਨੂੰ 5 ਲੱਖ ਦੇ ਦੂੰ, ਤੁਹਾਨੂੰ ਮੈਂ ਪੈਸੇ ਮੋੜਨ ਦੀ ਮੈਨੂੰ ਕੀ ਜ਼ਰੂਰਤ ਹੈ।
ਜੇ ਮੰਤਰੀ ਦੇ ਸਾਹਮਣੇ ਗੱਲ ਕਰੋਗੇ ਜਾਂ ਕਿਸੇ ਦਰਖਾਸਤ ਦਓਗੇ ਪੱਤਰਕਾਰਾਂ ਦੇ ਸਾਹਮਣੇ,
ਹਾਂ।
ਹਾਂਜੀ, ਉਹ
ਕੌਣ ਹੈ ਨੇਪਾਲ ਦਾ?
ਇਹ ਏਜੰਟ ਹੈ ਜਿਹੜਾ ਕੋਟਲੀ ਕੋਟਲੀ ਦਾ,
ਏਜੰਟ ਜਿਹੜਾ ਸਤਨਾਮ ਸਿੰਘ। ਕੋਟਲੀ ਕੋਟਲੀ।
ਹੈਂ?
ਕੋਟਲੀ ਦਾ, ਕੋਟਲੀ ਦਾ।
ਕੋਟਲੀ।
ਹਾਂਜੀ, ਆਹ ਪਿੰਡ ਕੋਟਲੀ ਨੇਪਾਲਾਂ ਦੇ ਅਗਲੇ ਬੰਨੇ।
ਅੱਛਾ, ਸਤਨਾਮ ਸਿੰਘ।
ਹਾਂਜੀ, ਸਤਨਾਮ ਸਿੰਘ।
ਇਹ ਪਹਿਲਾਂ ਮੁੰਡੇ ਮੰਡੇ ਭੇਜਦਾ?
ਹਾਂਜੀ,
ਹਾਂਜੀ, ਪਹਿਲੇ ਭੇਜਦਾ।
ਹਾਂ, ਅੱਛਾ।
ਮੈਂ ਤਾਂ ਜਦੋਂ ਦਾ ਗਿਆ ਮੈਨੂੰ ਫਸਾ ਹੀ ਛੱਡਿਆ ਇਹਨੇ।
ਹੂੰ
ਇਹਨੇ ਸਾਨੂੰ 20 ਦਿਨ ਦਾ ਕਿਹਾ ਸੀ,
ਇਹਨੇ 4-5 ਮਹੀਨੇ ਉਹ ਫਸਾ ਛੱਡਿਆ ਨਾ।
ਹੂੰ
ਤੁਹਾਨੂੰ 20 ਦਿਨ ਦੇ ਵਿੱਚ ਮਤਲਬ ਕਿ ਬਾਰਡਰ ਜਿਹੜਾ ਕ੍ਰੋਸ ਕਰਾ ਦਾਂਗੇ,
ਹੂੰ
ਇੱਥੇ ਬੱਸ ਚਲਾਉਂਦੇ ਸੀ, ਡਰਾਈਵਰੀ ਕਰਦੇ ਸੀ।
ਕਰਾਵਾਂਗੇ, ਮਤਲਬ ਇੱਕ ਨੰਬਰ ਦੇ ਵਿੱਚ ਬਾਏ ਫਲੈਟ ਦੇ ਕਰਵਾਵਾਂਗੇ।
ਮੈਂ ਇੱਥੇ ਇਹਨੂੰ ਕਹਿੰਦਾ ਰਿਹਾ ਕਿ ਮੈਂ ਜਾਣਾ ਇੱਕ ਜੀ ਪੈਸੇ, ਮੈਂ ਕਿਹਾ ਕੋਈ ਗੱਲ ਨਹੀਂ ਫਾਲਤੂ ਲੈ ਲਈ।
ਇਹਨਾਂ ਨੇ 15 ਅਗਸਤ ਤੋਰਿਆ, 15 ਜਨਵਰੀ ਨੂੰ ਉੱਥੇ ਉਹਨਾਂ ਨੇ ਉੱਥੇ ਕੋਟਲੀ ਕਰਵਾਈ ਹੈ।
ਹੂੰ ਹੂੰ। ਬਹੁਤ ਮਾੜਾ। ਇੰਦਰਜੀਤ, ਨਾ ਨੋਟ ਕਰ।
ਇੱਕ ਬੇਨਤੀ ਹੈ ਜੀ, ਡਰਾਈਵਰ ਹੈ, ਲਾਇਸੈਂਸ ਵੀ ਹੈਗਾ, ਕੋਈ ਸਰਕਾਰੀ ਕੋਈ ਮਿਲ ਜੇ
ਨਾ ਨਾ, ਕੋਈ ਨਹੀਂ, ਕੋਈ ਨਾ, ਕੁਛ ਕਰਾਂ, ਕੋਈ ਨਹੀਂ।
ਤੇ ਕਿਰਪਾ ਕਰੋ ਕੋਈ ਗਰੀਬ ਦਾ।
ਮੈਂ ਤਾਂ ਬੜਾ ਯਾਰ ਤੁਸੀਂ ਜਦ ਕਿੱਥੇ ਇਹਨਾਂ ਦੇ ਝਾਂਸੇ 'ਚ ਫਸ ਗਏ ਤੁਸੀਂ ਇਹਨਾਂ ਯਾਰ।
ਇਹ ਇਸ
ਭਾਈ ਪਤਾ ਨਹੀਂ ਮੈਨੂੰ ਤਾਂ ਉਹਦੇ ਬਾਰੇ।
ਵਕਤ ਝਾਂਸੇ ਫਸ ਗਏ, ਇਸ ਵਕਤ ਉਜੜਿਆਂ ਵਾਲਾ ਹਿਸਾਬ ਹੀ ਆ।
ਇੱਥੇ ਬੱਸ ਚਲਾਈ ਦੀ ਇੱਦਾਂ ਹੀ ਮੈਂ ਫਸ ਗਿਆ ਜੇ।
ਕਿਹੜੀ ਬੱਸ ਕਿਹੜੀ ਚਲਾਉਂਦੇ ਸੀ?
ਇੱਥੇ ਮਿੰਨੀ ਚਲਾਉਂਦਾ, ਮਿੰਨੀ ਚਲਾਉਂਦਾ।
ਮੈਂ ਨਹੀਂ ਚਲਾਉਂਦਾ ਪ੍ਰਾਈਵੇਟ।
ਹਾਂ,
ਹਾਂ,
ਮਤਲਬ ਕਿ ਅਸੀਂ ਤੇ ਏਜੰਟ ਦੇ ਬਹਿਕਾਵੇ ਦੇ ਵਿੱਚ ਆਣ ਕੇ ਹੀ ਇਹਨਾਂ ਨੇ ਇਹ ਕਦਮ ਚੁੱਕ ਲਿਆ ਸੀ ਤੇ ਉਹ 20 ਦਿਨ ਚ ਕਹਿਣ ਡਿਆ ਵੀ ਕੋਈ ਗੱਲ ਨਹੀਂ, ਜੇ ਪੈਸੇ ਚੁੱਕੇ ਵੀ ਆ ਤੇ ਅਸੀਂ 1-2 ਸਾਲ ਦੇ ਵਿੱਚ ਲਾਹ ਕੇ ਅੱਗੇ ਆਪਣਾ ਵਧੀਆ ਸਫ਼ਰ ਸ਼ੁਰੂ ਕਰ ਲਾਂਗੇ। ਪਰ ਏਜੰਟ ਨੇ ਸਾਡੇ ਨਾਲ ਮਤਲਬ ਕਿ ਬਹੁਤ
ਆਪਣੇ ਵੱਲੋਂ ਤਾਂ ਵਧੀਆ ਬਣਾਉਣ ਗਏ ਆ ਤੇ ਗਾੜੀਆਂ।
ਉੱਧਰਲੀ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਧੱਕਾ ਕੀਤਾ, ਸਾਰਿਆਂ ਨਾਲ ਹੀ ਕੀਤਾ, ਪਰ ਏਜੰਟਾਂ ਨੇ।
ਨਹੀਂ ਨਹੀਂ, ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਹਾਂ ਕਿ ਗੈਰ ਕਾਨੂੰਨੀ ਢੰਗਾਂ ਨਾਲ ਨਾ ਜਾਓ ਯਾਰ, ਨਾ ਜਾਓ, ਪਰ ਆਖੇ ਨਹੀਂ ਨਾ ਲੱਗਦਾ ਕੋਈ।
ਹਾਂਜੀ ਹਾਂਜੀ।
ਹਾਂ, ਫਿਰ ਇਹ ਵੇਖੋ ਇੱਥੋਂ ਆਂਢ ਗੁਆਂਢ ਹੀ ਫਸ ਜਾਂਦੇ ਆਪਾਂ। ਇਹ ਕਿਹੜਾ ਬੰਬੇ ਦਾ ਸੀਗਾ, ਕੋਈ ਹੋਰ ਸੀਗਾ, ਸਮਝੇ ਕਿ ਨਹੀਂ ਗੱਲ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੂੰ ਹੂੰ। ਤੇਰੇ ਨਾਲ ਲੈਂਦੇ ਬੰਦੇ ਆਏ ਨਾਲ ਇੰਦਰਜੀਤ, ਕੋਈ ਨਾਲ ਲੀਡਰ ਵਗੈਰਾ ਹੈਗਾ? ਇਹਦੇ ਬਿਆਨ ਲਿਖੋ।